ਰਾਣੀ, ਰਾਣੀ ਜੀ।
ਹਾਂਜੀ।
ਚਲੋ ਯਾਰ, ਆ ਜਾਓ ਯਾਰ, ਕਿੰਨਾ ਲੇਟ ਹੋ ਗਏ ਆਪਾਂ।
ਆਨੀ ਆਨੀ, ਮੈਂ ਦੁੱਧ ਪਾ ਰਹੀ ਸੀ ਡੋਲੂ ਚ।
ਆ ਜਾਓ।
ਆ ਗਈ। ਚਲੋ, ਬਾਬੇ ਵਾਸਤੇ ਦੁੱਧ ਗਰਮ ਕੀਤਾ ਸੀਗਾ।
ਚਲੋ, ਬਹੁਤ ਵਧੀਆ ਗੱਲ ਹੈ ਇਹ ਤਾਂ।
ਚਲੋ ਚੱਲੀਏ ਆਪਾਂ, ਲੇਟ ਹੋ ਗਏ।
ਚਲੋ ਆ ਜਾਓ।
ਚਲੋ।
ਚਲੋ।
ਅਜੇ ਰੱਖ ਤੇ ਠੀਕ ਕਰੂੰ। ਚਲੋ।
ਕੁੜੇ ਰਾਣੀ, ਕਿੱਥੇ ਜਾਨੀ ਆ? ਚਾਹ ਤਾਂ ਦੇ ਜਾ।
ਚਾਹ ਧਰੀ ਪਈ ਆ ਚੁੱਲ੍ਹੇ ਮੂਰੇ, ਚੱਕ ਕੇ ਆਪਦਾ ਪੀ ਲਿਓ। ਅਸੀਂ ਤਾਂ ਡੇਰੇ ਜਾਂਦੇ ਆ, ਨਾਲੇ ਪਿੱਛੋਂ ਆਵਾਜ਼ ਨਹੀਂ ਮਾਰੀਦੀ ਹੁੰਦੀ। ਹੂੰ, ਸਾਰਾ ਕੰਮ ਖਰਾਬ ਕਰਕੇ ਰੱਖਤਾ।
ਆਏ ਹਾਏ, ਲੈ ਦੇ ਕੇ ਨਹੀਂ ਗਈ ਚਾਹ ਦੀ ਘੁੱਟ। ਪ- ਪਤਾ ਨਹੀਂ ਕਿਹੜੇ ਡੇਰਿਆਂ ਤੇ ਵਗ ਗਈ। ਇਹ ਤਾਂ ਵਿਚਾਰੇ ਨੂੰ ਬੁਖਾਰ ਚੜਿਆ ਪਿਆ, ਉਹ ਤਾਂ ਆਪਣਾ ਖੂਨ ਸੀ, ਉਹ ਤਾਂ ਬਗਾਨੀ ਧੀ ਆ।
ਤੂੰ ਹੀ ਲਿਆ ਦੇ ਘੁੱਟ ਹੌਲੀ ਹੌਲੀ ਜਾ ਕੇ।
ਲਿਆਉਣੀ ਆ ਘੁੱਟ ਜੂਠਾ ਜਿਹਾ।
ਘੁੱਟ ਪਾਣੀ ਲਿਆ ਦੀ ਗਰਮ ਜਾਂ ਮੂੰਹ ਧੋ ਲਾਂਗੇ।
ਦੁਖੀ ਕਰ ਰੱਖਿਆ ਹੈਗਾ।
ਉਹ ਚੱਲ ਸਾਲ ਨੇ, ਛੇ ਮਹੀਨੇ ਨੇ, ਇਹਨਾਂ ਦਾ ਕੀ ਪਤਾ। ਹੁਣੇ ਚਾੜਦਾ ਗੱਡੀ, ਤੂੰ ਦੱਸ।
ਬਸ ਕਰ, ਦੁੱਧ ਠੰਡਾ ਹੋ ਰਿਹਾ, ਬਾਬੇ ਦੇ ਡੇਰੇ ਤੇ ਜਾਣਾਗਾ, ਛੇਤੀ ਕਰ।
ਚੱਲ।
ਚਲ ਆ ਜਾ। ਚਲ ਆ, ਲੱਗ ਗਿਆ। ਚਲ ਠੀਕ ਆ, ਬਸ ਆਪੇ ਦੇਖ ਲੈਣਗੇ। ਚਲੋ ਆ ਜਾਓ ਤੁਸੀਂ। ਉਧਰ ਤਾਂ ਬਾਬੇ ਦਾ ਦੂਸਰਾ ਡੇਰਾ ਗਾ, ਜਿੱਧਰ ਆਪਾਂ ਦੁੱਧ ਚਾੜ ਕੇ ਆਏ ਆਂਗੇ।
ਚੱਲ ਵਧੀਆ ਕੀਤਾ, ਇੱਧਰ ਕਿੱਧਰ ਲੈ ਕੇ ਆ ਗਈ ਮੈਨੂੰ ਝਾੜ ਖਾਨੇ 'ਚ ਸਾਲਾ।
ਤੁਸੀਂ ਨਾ ਝਾੜ ਖਾਨਾ ਨਾ ਦੇਖੋ, ਇੱਧਰ ਬਾਬਾ ਜੀ ਸਮਾਧੀ ਲਾਉਂਦੇ ਨੇ। ਉਹ ਦੇਖੋ, ਉਹ ਦੇਖੋ, ਬਾਬਾ ਜੀ ਬੈਠੇ ਨੇਗੇ। ਆਪਾਂ ਉਹਦੇ ਸਾਹਮਣੇ ਆ ਜਾਓ, ਚੱਲਦੇ ਆ।
ਕਿੱਥੇ ਨੇ?
ਚਲੋ।
ਤੂੰ ਨਾ ਉਹ ਨਾ ਮਰਵਾ ਦੀ ਮੈਨੂੰ ਕਿਤੇ।
ਨਹੀਂ।
ਬਾਬਾ, ਕਰ ਕੋਈ ਮੁਰਗੇ ਤੇ ਬੋਤਲ ਦਾ ਇੰਤਜ਼ਾਮ। ਇੱਥੇ ਜੰਗਲ 'ਚ ਕਿਹਨੇ ਆਉਣਾ ਤੇਰੇ ਕੋਲੇ?
ਓਏ, ਜਿੱਥੇ ਨਾਥ ਬੈਠ ਜਾਣ ਉੱਥੇ ਹੀ ਜੰਗਲ 'ਚ ਮੰਗਲ ਲਾਉਂਦੇ ਆ। ਚਾਰ, ਤਿੰਨ, ਦੋ, ਇੱਕ, ਪਿੱਛੇ ਦੇਖ।
ਬਾਬਾ, ਸੰਗਤਾਂ ਤਾਂ ਹੁੰਮ ਹੁਮਾ ਕੇ ਪਹੁੰਚਣ ਵੀ ਲੱਗੀਆਂ।
ਪਹੁੰਚਣਗੀਆਂ ਸੰਗਤਾਂ, ਬੋਤਲ ਦਾ ਹੱਲ ਤਾਂ ਹੋਇਆ ਹੀ ਲੈ।
ਆ ਸੰਗਤਾਂ ਤਾਂ ਪਹੁੰਚਣ ਵੀ ਲੱਗੀਆਂ, ਹੋ ਜਾ ਆਪਦੇ ਆਸਣ ਤੇ ਲੋਟ।
ਓਮ ਨਮः ਸ਼ਿਵਾਇ। ਓਮ ਨਮः ਸ਼ਿਵਾਇ। ਓਮ ਨਮः ਸ਼ਿਵਾਇ। ਓਮ ਨਮः ਸ਼ਿਵਾਇ।
ਜਾਓ ਬਾਬਾ ਜੀ।
ਜੈ ਹੋ ਬਾਬਿਆਂ ਦੀ, ਜੈ ਹੋ, ਜੈ ਹੋ।
ਕਿਵੇਂ ਆਉਣਾ ਹੋਇਆ ਬੱਚਾ?
ਬਸ ਬਾਬਾ ਜੀ ਆ ਗਏ, ਬਹੁਤ ਦੁਖੀ ਆ ਜੀ।
ਦੱਸੋ।
ਬਾਬਾ ਜੀ, ਇਹ ਮੇਰੇ ਪਤੀ ਨੇਗੇ, ਮੇਰੇ ਨਾਲ ਪਹਿਲੀ ਵਾਰ ਆਏ ਨੇਗੇ। ਅਸੀਂ ਪਹਿਲਾਂ ਉਧਰ ਪਿੰਡ ਵਾਲੇ ਡੇਰੇ 'ਚ ਗਏ ਸੀਗੇ, ਉੱਥੇ ਦੁੱਧ ਚੜਾਏ ਆਏ ਆਂਗੇ ਤੇ ਫਿਰ ਉੱਥੇ ਸੇਵਾਦਾਰਾਂ ਨੇ ਦੱਸਿਆ ਵੀ ਤੁਸੀਂ ਉੱਧਰ ਗਏ ਹੋਏ ਹੋ ਸਮਾਧੀ ਤੇ। ਬਾਬਾ ਜੀ ਕਿਰਪਾ ਕਰ ਦਿਓ ਜੀ।
ਮੰਗ ਕੀ ਮੰਗਦਾ ਬੱਚਾ?
ਬਾਬਾ ਸਭ ਕੁਝ ਦਿੱਤਾ ਪਰਮਾਤਮਾ ਨੇ।
ਬਾਬੇ ਬਹੁਤ ਪਹੁੰਚੇ ਹੋਏ ਨੇ, ਪੁੱਤਾਂ ਦੇ ਲਾ ਦੇਣਗੇ ਢੇਰ, ਤੁਸੀਂ ਆਸਣ 'ਚ ਬੈਠੋ।
ਠੀਕ ਆ ਬਾਬਾ ਜੀ।
ਇੱਥੇ ਬੈਠ ਜਾਓ।
ਜੈ ਹੋ।
ਤੇ ਬੀਬਾ, ਬਾਬੇ ਨੇ ਤੁਹਾਡੀ ਅਰਜ਼ੀ ਮਨਜ਼ੂਰ ਕਰ ਲਈ, ਅਗਲੇ ਸਾਲ ਲੋਹੜੀ ਮਨਾ ਲਿਓ।
ਧੰਨਵਾਦ।
ਧੰਨ ਬਾਬਾ ਜੀ, ਜੈ ਹੋ ਬਾਬਾ ਜੀ।
ਜੈ ਹੋ ਬਾਬਾ।
ਬਾਬਾ ਜੀ ਦੀ ਦਕਸ਼ਨਾ।
ਦਿਨਾ ਬਾਬਾ। ਆ ਲਓ ਬਾਬਾ।
ਜੈ ਜੈਕਾਰ ਹੋਵੇ।
ਜੈ ਹੋ ਬਾਬਾ।
ਤੂੰ ਹੀ ਆ, ਤੂੰ ਹੀ ਅਰਜੀ।
ਜੈ ਬਾਬਾ।
ਬਾਬਾ ਜੀ
ਹਮ, ਫੜਾਉਣਾ ਕੀ ਆ, ਲਿਆ ਹੁਣ ਬਲੈਂਡਰ ਲਿਆ ਕੇ ਰਾਹ ਕਰੀਏ ਮਨੋਰੰਜਨ ਆਪਾਂ ਵੀ।
ਲੈ ਆਉਣੇ ਆ ਬਾਬਾ ਜੀ।
ਯਾ ਚਲੀਏ ਕਿਤੇ ਡੇਰਾ ਹੁਣ ਤਾਂ ਹੋਰ ਲਾਈਏ, ਇੱਥੋਂ ਤਾਂ ਹੋ ਗਿਆ ਨਾ ਹਾਲ ਆਪਾਂ। ਆਹਾ, ਹੁਣ ਤਾਂ ਸਿੱਧੀ ਛਾਲ ਜਾਊ ਸਿੱਧੀ। ਆਹਾ।
ਰੱਬਾ, ਸਾਡੇ ਤੋਂ ਕਿਹੜੀ ਗਲਤੀ ਹੋਊਗੀ? ਕਿੰਨੀ ਜਗ੍ਹਾ ਤੇ ਮੱਥੇ ਟੇਕੇ, ਕਿੰਨੇ ਡੇਰਿਆਂ ਤੇ ਗਏ, ਕਿੰਨੇ ਸਾਧੂ ਸੰਤਾਂ ਦੀ ਸੇਵਾ ਕੀਤੀ, ਸਾਰਾ ਘਰ ਲੁਟਾਤਾ, ਪਰ ਸਾਡੇ ਔਲਾਦ ਨਹੀਂ ਹੋਈ ਹੈਗੀ। ਤੇ ਸਾਨੂੰ ਔਲਾਦ ਚਾਹੀਦੀ ਹੈ, ਮੇਰੇ ਪੱਲੇ ਵੀ ਇੱਕ
ਕੋਈ ਨਾ ਰਾਣੀ, ਘਬਰਾ ਨਾ, ਟੈਨਸ਼ਨ ਨਾ ਲੈ। ਬਾਹਰ ਇੱਕ ਸੰਤ ਆਏ ਨੇ ਸਾਧੂ, ਬੜੀ ਕਰਨੀ ਵਾਲੇ ਸੰਤ ਨੇ, ਬੜੀ ਚਰਚਾ ਸੁਣੀ ਆ। ਆਪਾਂ ਨੂੰ ਕੁਛ ਲੈਣਾ ਨਹੀਂ ਦੇਣਾ ਨਹੀਂ ਉਹਨਾਂ ਨੇ, ਬਸ ਇਕੱਲਾ ਭੋਜਨ ਛਕਾਉਣਾ ਸੰਤਾਂ ਨੂੰ। ਖਬਰਾਂ ਕੋਈ ਬਾਰੇ ਦੇ ਜਾਣ। ਘਬਰਾ ਨਾ ਤੂੰ, ਟੈਨਸ਼ਨ ਨਾ ਲੈ।
ਸਾਰਾ ਕੁਝ ਲੁਟਾ ਦੋ ਜੀ, ਮੈਨੂੰ ਇੱਕ ਬੱਚਾ ਚਾਹੀਦਾ।
ਚੱਲ ਕੋਈ ਨਾ, ਆਪਾਂ ਖਬਰਾਂ ਸੁਣੇ ਲਵੇ ਪਰਮਾਤਮਾ ਤੋਂ। ਆ ਜਾ, ਟੈਨਸ਼ਨ ਨਾ ਲੈ, ਉੱਠ। ਚੱਲ ਜਾ, ਟੈਨਸ਼ਨ ਕਾਹਤੋਂ ਲੈਣੀ ਹੈ? ਚੱਲ।
ਜੈ ਸੰਤਾਂ ਦੀ।
ਜੈ ਸੰਤਾਂ ਦੀ ਬਾਬਾ ਜੀ, ਜੈ ਸੰਤਾਂ ਦੀ ਜੈ।
ਨਹੀਂ ਬੱਚਾ, ਨਹੀਂ, ਪੈਰੀ ਹੱਥ ਨਹੀਂ।
ਆਜੋ ਬਾਬਾ ਜੀ, ਗਰੀਬਾਂ ਦੀ ਨਗਰੀ। ਰਾਣੀ ਕੁਰਸੀ ਲਿਆ।
ਨਹੀਂ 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 ਬਾਬੇ ਕੁਰਸੀ ਤੇ ਨਹੀਂ, ਇੱਥੇ ਹੀ ਬੈਠਣਗੇ ਬਸ।
ਬਰਾਜੋ ਜੀ।
ਹਾਂਜੀ ਬੋਲੋ।
ਬਾਬਾ ਜੀ ਬੜੇ ਡੇਰਿਆਂ ਤੇ ਮੱਥੇ ਰਗੜੇ ਜੀ, ਬਹੁਤ ਪੀਰਾਂ ਫਕੀਰਾਂ ਨੂੰ ਦਿਖਾਇਆ ਜੀ, ਮੰਨਿਆ, ਪਰ ਕੋਈ ਸਾਡੇ ਪੱਲੇ ਨਹੀਂ ਪਿਆ ਜੀ ਕੁਛ। ਤੁਹਾਨੂੰ ਪਤਾ ਹੀ ਆਪ ਹੀ ਜਾਣੀ ਜਾਣ।
ਸੋਡਾ ਈਰਾਂ ਫਕੀਰਾਂ ਦਾ ਡੇਰਿਆਂ ਤੇ ਜਾਣ ਦਾ ਕੋਈ ਮਤਲਬ ਨਹੀਂ। ਸੋਡਾ ਰੱਬ ਰੁੱਸਿਆ ਹੋਇਆ ਬੀਬਾ,
ਉਹ ਕਿਵੇਂ ਬਾਬਾ ਜੀ?
ਸੋਡਾ ਰੱਬ ਰੁੱਸਿਆ ਹੋਇਆ। ਰੱਬ ਕਦੇ ਮਾਪਿਆਂ ਨੂੰ ਬਾਪ ਦੀ ਕਦੇ ਬੈਠ ਕੇ ਗੱਲ ਸੁਣੀ ਆ? ਚਾਹ ਪਈ ਆ ਕਦੇ?
ਕਿਹੜੀ ਭੁੱਲ ਹੋ ਗਈ ਬਾਬਾ ਜੀ ਸਾਤੋਂ?
ਸਭ ਤੋਂ ਵੱਡੀ ਭੁੱਲ, ਮਾਂ-ਬਾਪ ਨੂੰ ਕਦੇ ਕੋਲੇ ਬਹਾ ਕੇ ਉਹਨਾਂ ਦਾ ਹਾਲ ਚਾਲ ਪੁੱਛਿਆ? ਪਾਣੀ ਦਾ ਗਲਾਸ ਫੜਾਇਆ?
ਨਹੀਂ
ਚਾਹ ਫੜਾਈ ਆ?
ਨਾ।
ਓਏ ਸਭ ਤੋਂ ਵੱਡੀ ਸੇਵਾ ਮਾਂ-ਬਾਪ ਦੀ ਸੇਵਾ ਹੁੰਦੀ ਆ। ਕਿਤੇ ਮੰਦਰ 'ਚ, ਡੇਰਿਆਂ 'ਚ, ਪਖੰਡੀ ਸਾਧਾਂ ਕੋਲੇ ਜਾਣ ਦਾ ਕੋਈ ਮਤਲਬ ਨਹੀਂ। ਸਭ ਤੋਂ ਵੱਡੀ ਸੇਵਾ, ਸਭ ਤੋਂ ਵੱਡਾ ਧਰਮ, ਸਭ ਤੋਂ ਵੱਡਾ ਰੱਬ ਮਾਪੇ ਆ। ਮਾਪਿਆਂ ਤੋਂ ਵੱਧ ਕੇ ਕੁਛ ਨਹੀਂ। ਸਾਰਾ ਕੁਝ ਤੁਹਾਨੂੰ ਦੇਣਾ ਸਿਰਫ ਮਾਪਿਆਂ ਦੀ ਸੇਵਾ ਨੇ। ਸਭ ਤੋਂ ਵੱਡਾ ਰੱਬ ਮਾਪਿਆਂ ਦੀ ਸੇਵਾ।
ਭੁੱਲ ਕਿਵੇਂ ਬਖਸ਼ੂ ਬਾਬਾ ਜੀ ਸਾਡੀ ਇਹ?
ਬਾਬਾ ਜੀ, ਆਪਣੀਆਂ ਭੁੱਲਾਂ, ਆਪਣੀਆਂ ਗਲਤੀਆਂ ਹੁਣ ਤੱਕ ਭੁਗਤਦੇ ਹਾਂ। ਉਪਾਅ ਦੱਸੋ ਬਾਬਾ ਜੀ, ਸਾਡੀਆਂ ਗਲਤੀਆਂ ਨਹੀਂ ਮਾਫ ਹੋ ਸਕਦੀਆਂ?
ਪਾ ਤਾਂ ਹੁਣ ਬੀਬਾ, ਹੁਣ ਸੋਨੂੰ ਵੀ ਪਤਾ ਤੁਹਾਡੇ ਮਾਪੇ ਵੀ ਤਾਂ ਦੁਨੀਆ ਤੋਂ ਚਲੇ ਗਏ। ਬਾਬੇ ਸਾਰੇ ਜਾਣੀ ਜਾਣੇ, ਬਾਬੇ ਨੂੰ ਉਹਨਾਂ ਚੋਂ ਨਾ ਜਾਣੀ ਜਿਹੜੇ ਕਹਿ ਕੇ ਲੈ ਕੇ ਲੱਖ ਰੁਪਿਆ ਹੋ ਜੂ, ਉਹ ਹੋ ਜੂ। ਬਾਬੇ ਪੈਸਿਆਂ ਦੇ ਭੁੱਖੇ ਨਹੀਂ। ਤੁਹਾਡੇ ਮਾਪੇ ਦੁਨੀਆ ਤੋਂ ਤੁਰ ਗਏ, ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ। ਹੁਣ ਸਿਰਫ ਇੱਕ ਪਾ, ਕਿਤੇ ਡੇਰੇ ਤੇ ਜਾਣ ਦੀ ਲੋੜ ਨਹੀਂ, ਕਿਤੇ ਮੰਦਰ ਮਸੀਤ ਤੇ ਜਾਣ ਦੀ ਲੋੜ ਨਹੀਂ। ਗੁਰੂ ਘਰ ਜਾ ਕੇ ਬਸ ਸਵੇਰੇ ਝਾੜੂ ਦੀ ਸੇਵਾ, ਜੋੜਿਆਂ ਦੀ ਸੇਵਾ, ਸਿਰਫ ਗੁਰੂ ਘਰ ਜਾਣਾ। ਕਿਸੇ ਪਾਸੇ ਡੇਰੇ 'ਚ, ਮੰਦਰ ਮਸੀਤਾਂ ਜਾਣ ਦਾ ਕੋਈ ਮਤਲਬ ਨਹੀਂ।
ਸੱਤ ਵਜਨ ਬਾਬਾ ਜੀ, ਸੱਤ
ਆਓ ਲੱਖ ਨਿਰੰਜਨ, ਸਾਧੂ ਚੱਲਦੇ ਭਲੇ, ਨਗਰੀ ਬਸਤੀ ਭਲੀ।
ਬੋਲ। ਜੈ ਸੰਤਾਂ ਦੀ ਬਾਬਾ ਜੀ, ਜੈ ਸੰਤਾਂ ਦੀ, ਜੈ ਸੰਤਾਂ ਦੀ, ਜੈ। ਰਾਣੀ, ਜੇ ਅੱਜ ਆਪਣੇ ਬੇਬੇ ਬਾਪੂ ਹੁੰਦੇ ਨਾ, ਕਿੰਨਾ ਖੁਸ਼ ਹੁੰਦੇ ਆਪਣਾ ਪੁੱਤ ਦਾ ਕਾਰੋਬਾਰ ਦੇਖ ਕੇ।
ਹਾਂਜੀ, ਇਹ ਤਾਂ ਹੈ। ਜੇ ਉਹ ਸਾਧ ਆਪਾਂ ਨੂੰ ਸਿੱਧੇ ਰਸਤੇ ਨਾ ਪਾਉਂਦਾ, ਆਪਾਂ ਤਾਂ ਐਂ ਉਲਝੇ ਰਹਿਣਾ ਸੀਗਾ। ਆਪਾਂ ਨੂੰ ਬੇਬੇ ਬਾਪੂ ਦੀ ਸੇਵਾ ਦਾ ਕੀ ਪਤਾ ਲੱਗਣਾ ਸੀਗਾ। ਉਹਨੇ ਆਪਾਂ ਨੂੰ ਸਹੀ ਸਮਝਾਇਆ ਵੀ ਮਾਤਾ ਪਿਤਾ ਦੀ ਸੇਵਾ ਕਰਨੀ ਚਾਹੀਦੀ ਆ, ਹੈ ਨਾ? ਤਾਂਹੀਓ ਤਾਂ ਆਪਾਂ ਨੂੰ ਫਲ ਮਿਲਿਆ, ਲਾਲ ਮਿਲਿਆ, ਨਹੀਂ ਤਾਂ ਔਲਾਦ ਨੂੰ ਕਿੰਨਾ ਤਰਸਦੇ ਸੀਗੇ।
ਹੂੰ, ਸਹੀ ਗੱਲ।
ਚੱਲ ਪਰਮਾਤਮਾ ਲੰਬੀਆਂ ਉਮਰਾਂ ਲਾਵੇ ਮੇਰੇ ਪੁੱਤ ਨੂੰ।
ਇਹ ਸਰਦਾਰ ਜੀ, ਚਾय ਪੀਣੀ ਹੈਗੀ ਆ, ਖੇਤ ਗੇੜਾ ਵੀ ਜਾਣਾ ਮਾਰਨੇ।
ਰਾਜੂ, ਚਾਹ ਬਣਾਈ ਪਈ ਆ, ਚੱਕ ਕੇ ਪੀ ਲਾ।
ਉਹ ਲੈ ਰਾਜੂ, ਐਂ ਕਰੀ, ਮੋਟਰਸਾਈਕਲ ਲੈ ਜਾ ਚੱਕ ਕੇ, ਨਾਲੇ ਦੂਜੇ ਬੰਨੇ ਗੇੜਾ ਮਾਰੀ, ਮੈਂ ਆ ਗਿਆ ਰੇੜਾ ਲੈ ਕੇ, ਜਾ ਭੱਜ।
ਜਾ ਪੀ ਲਾ। ਤੇਰਾ ਆਪਣਾ ਘਰ ਆ, ਤੂੰ ਐਵੇਂ ਬਸ ਬਗਾਨਿਆਂ ਵਾਂਗੂ ਕਰਦਾ ਰਹਿਣਾ।
ਸਰਦਾਰ ਜੀ, ਜਲਦੀ ਆ ਜਾਣਾ। ਸਰਦਾਰ ਦਾ ਵੀ ਸਰਦਾਰ ਨੂੰ ਕੋਈ। ਸਰਦਾਰ ਜੀ, ਕੀ ਚਾਹੀਦੀ ਹੈਗੀ ਆ?
ਹਾਂ ਲੈ ਜਾ, ਟਰੈਕਟਰ ਆਉਂਦਾ ਤੈਨੂੰ ਚਲਾਉਣਾ?
ਮਾਂ ਬਥੇਰੀ ਚੱਕਦੀ ਆ।
ਪੱਕੀ ਗੱਲ ਆ?
ਹਾਂ।
ਦੇਖ ਲਾ ਤੂੰ, ਐਨੇ ਰਹਿੰਦੇ ਜਾਂਦੇ ਉਹ ਮੋਟਰਸਾਈਕਲ ਲੈ ਜਾ, ਮੈਂ ਰੇੜਾ ਲੈ ਕੇ ਆਉਣਾ। ਓਏ ਰੁਕ ਜਾ, ਰੁਕ ਜਾ, ਰੁਕ ਜਾ। ਹੋਰਾ ਆਉਂਦਾ ਵੀ ਆ ਟਰੈਕਟਰ ਤੈਨੂੰ?
ਹਾਂ।
ਨਹੀਂ, ਤੂੰ ਯਾਰ ਮੋਟਰਸਾਈਕਲ ਹੀ ਲੈ ਜਾ, ਮੈਨੂੰ ਤਾਂ ਵਹਿਮ ਜਿਹਾ ਲੱਗਦਾ ਤੇਰੇ ਤੇ, ਮੈਨੂੰ ਤਾਂ ਲੱਗਦਾ ਨਹੀਂ ਆਉਂਦਾ ਤੈਨੂੰ।
ओ सरदार जी, कभी जबान पे भी रुक जा करो।
ਉਹ ਬਸ ਤੂੰ ਵਗ ਜਾ, ਮੋਟਰਸਾਈਕਲ ਲੈ ਜਾ, ਮੈਂ ਰੇੜਾ ਲੈ ਕੇ ਆਉਣਾ।
ਉਹ ਕੱਟਾ ਜਾਓ।
ਰਾਜੂ, ਮੈਨੂੰ ਵੀ ਖੇਤ ਲੈ ਕੇ ਚੱਲੀ ਯਾਰ।
सरदार जी, बैठो।
ਚਲੋ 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 ਚਲੋ। ਹਾਂ ਬੈਠ। ਖੇਤ ਡੀਜ਼ਲ ਡੂਜ਼ਲ ਪਿਆ?
हाँ, पड़ा है, फिर रोकने की क्या बात थी।
ਚੱਲ ਫਿਰ। ਕਰ ਮੇਰਾ, ਮੈਂ ਜਾਣਾ ਹੈਗਾ, ਜਲਦੀ ਜਲਦੀ ਕੰਮ ਕਰ ਮੇਰਾ।
एक मिनट ठहर तो जा, गेट तो खोलने दे।
ਖੋਲ ਲੈ, ਖੋਲ ਲੈ, ਖੋਲ ਲੈ, ਜਲਦੀ ਜਲਦੀ, ਮੈਂ ਜਾਣਾ ਹੈਗਾ।
उधर निगाह रख, सरदार ना जाए।
ਦੇਖਦਾ ਦੇਖਦਾ ਮੈਂ।
ਚੱਲ ਰਾਜੂ, ਛੇਤੀ ਕਰ।
पर एक बात है।
ਹਾਂ ਹਾਂ।
सरदार साला बड़ा चूतिया, बता देना तो प्रॉब्लम आ जाएगी।
ਹਾਂ, ਉਹ ਨਹੀਂ ਨਹੀਂ, ਤੂੰ ਵੀ ਜਵਾਕ ਪਾਲਣੇ ਨੇ।
हाँ, फिर निकल निकल।
ਕੋਈ ਠੀਕ ਆ, ਠੀਕ ਆ ਰਾਜੂ, ਓਕੇ।
कबीर से सारा मत बताना किसी को है।
ਨਾ ਨਾ, ਠੀਕ ਆ, ਠੀਕ ਆ।
ओके।
ਹਾਂ ਹਾਂ, ਓ ਓ ਰਾਜੂ ਪੁੱਤਰਾ, ਇੱਧਰ ਇੱਕ ਮਿੰਟ ਮੈਂ, ਰਾਜੂ ਗੱਲ ਸੁਣ ਮੇਰੀ।
सरदार क्या करने आ गया?
ਚੱਲ ਇੱਕ ਮਿੰਟ ਸਵੀਟੀ, ਮੈਂ ਤੈਨੂੰ ਕਰਦਾ ਪੁੱਤ ਫੋਨ ਤੇ। ਹਾਂ ਰਾਜੂ ਪੁੱਤ, ਹੋ ਰਿਹਾ ਪੁੱਤ, ਮੈਂ ਪੱਠੇ ਵੜਤੇ, ਮੈਂ ਤਾਂ ਐਂ ਕਹਿਣਾ ਸੀ ਚੱਕ ਲਈ। ਉਹ ਤੂੰ ਗੁੱਸਾ ਨਾ ਕਰਿਆ ਕਰ, ਮੈਂ ਤਾਂ ਤੇਰੇ ਨਾਲ ਮਜ਼ਾਕ ਕਰਦਾ ਰਹਿਣਾ, ਦਿਲ ਦਾ ਨਹੀਂ ਤੂੰ ਮਾੜਾ ਹੈਗਾ ਰਾਜੂ, ਬਹੁਤ ਅੱਛਾ ਇਨਸਾਨ।
नहीं सरदार, क्या हुआ? इतना चला रहे थे, मैं तो इसलिए आ गया।
ਉਹ ਪੱਠੇ ਪੱਠੇ ਵੜਤੇ ਪੁੱਤ, ਮੈਂ ਚਕਾ ਚਕਾ ਦੇਈ ਮੇਰੇ ਯਾਰ।
हाँ हाँ, मैं चुका देता हूँ। किधर है?
ਰੁਕ ਜਾ, ਮੈਂ ਮਾੜਾ ਅੰਦਰ ਦੇਖ ਕੇ ਆਉਣਾ ਮੈਂ। ਰਾਜੂ
हाँ,
ਪੁੱਤ, ਡੀਜ਼ਲ ਪਿਆ ਦੀ ਆਪਣਾ ਇੱਥੇ ਗੇਲਣ ਚ।
ओ सरदार, इधर डीजल पड़ा था।
ਹਾਂ ਪੁੱਤ, ਮੈਂ ਰੱਖਿਆ ਦੀ ਇੱਥੇ।
लगता है, मुझे लगता है सरदार, वो हमारे पास महेंद्र आया था ना, महेंद्र दिहाड़ी करने,
ਕਿਹੜਾ ਕਿਹੜਾ ਮਹਿੰਦਰ?
तू जानते तो है कि वो पड़ोस वाला।
ਅੱਛਾ, ਹਾਂ ਹਾਂ ਹਾਂ, ਸਮਝ ਗਿਆ ਪੁੱਤ, ਸਮਝ ਗਿਆ।
हाँ, वो ना उठा के ले गया होगा।
ਕੀ ਹੋ ਗਿਆ? ਮੈਂ ਕਿਹਨੂੰ ਪੁੱਤ ਹੁਣ ਕੀ ਕਹਾਂ ਮੈਂ, ਹਨਾ ਲੈ ਗਿਆ ਹੋਊਗਾ, ਪਰ ਤੇਰੇ ਤੇ ਤਾਂ ਮੈਨੂੰ ਰੱਬ ਜਿੰਨਾ ਯਕੀਨ ਆ। ਤੂੰ ਤਾਂ ਮੇਰਾ ਜੇਠਾ ਪੁੱਤ ਆ, ਤੂੰ ਨਾ ਮੇਰਾ ਵਿਸ਼ਵਾਸ ਤੋੜੀ ਪੁੱਤ ਬਣ ਕੇ, ਜੇਠਾ ਵੀ ਚੱਲ ਆ ਜਾ।
सरदार, मैं भी आपका नाम है सरदार। चल आजा सरदार, मैं वो वो बात मैं कर लेंगे बात।
ਰਾਜੂ ਪੁੱਤ ਗੱਲ ਸੁਣ, ਆਪਾਂ ਨੇ ਲੈਣੇ ਨੇ ਕਬੀਰੇ ਕਹਿੰਦੇ ਪੈਸੇ।
हम्म हम्म
ਐਂ ਕਰੀਂ, ਤੂੰ ਰੇਹ ਚੱਕ ਲਈ ਦਸ ਬੋਰੀਆਂ, ਠੀਕ ਹੈ?
हम्म हम्म
ਬਾਕੀ ਪੁੱਤ ਤੈਨੂੰ ਪਤਾ ਤੇਰੇ ਹੱਥ ਸਾਰੀ ਮੁਖਤਿਆਰੀ, ਆਪਾਂ ਤਾਂ ਤੇਰੇ ਤੇ ਵਿਸ਼ਵਾਸ ਕਰਦੇ ਹਾਂ।
वो कबीरा जो पहले उठाते थे।
ਹਾਂ, ਉਹ ਗਵਾਂਢੀ ਆਪਣਾ ਯਾਰ ਸਾਲੇ ਨੰਗ।
हाँ हाँ, मैं जानता हूँ।
ਬਸ ਤੂੰ ਐਂ ਕਰੀਂ, ਦਸ ਬੋਰੀਆਂ ਚੱਕ ਲਈ, ਠੀਕ ਹੈ?
ठीक है।
ਹਾਂ।
दस बोरी, दस बोरी के, अरे दस बोरी का एक आठ बोरी के, दो बोरी का तो पैसा इधर आएगा, बीबी बच्चा भूखा मर जाएगा। सरदार तो पागल है साला। है। साला बेवकूफ पंजाबी, साला अपने पंजाबी पे साला भरोसा नहीं करता, परदेसी पे भरोसा करता है। दस बोरी का नहीं, आठ बोरी का आएगा, दो बोरी का इधर डलेगा, बीबी बच्चा भूखा मारना है साला।
ਇਹ ਸਾਲੇ ਪੰਜਾਬੀ ਰੱਖਣੇ ਨੀ ਚਾਹੀਦੇ ਸੀਰੀ ਯਾਰ, ਸੰਨੀ ਲਾਈਏ ਯਾਰ।
कबीर सरदार, क्या हाल है?
ਹਾਂ। ਠੀਕ ਹੈ।
सरदार, आपको आ, वो सरदार ने बोला है दस बोरी के लिए, पर तूने दस बोरी नहीं देना, आठ बोरी।
ਅੱਛਾ, ਆ ਸਾਲਾ ਟੌਰ ਟੂਰ ਬੜੀ ਕੱਢੀ ਫਿਰਦਾ ਯਾਰ, ਇੰਨੀ ਤਾਂ ਸਾਡੀ ਟੌਰ ਨਹੀਂ ਹੈਗੀ ਜਿੰਨੀ ਤੂੰ ਕੱਢੀ ਫਿਰਦਾ।
और सरदार, आपको क्या पता, आपका जो पगड़ी होता है, वो ताज होता है, उस पे हम राज करते हैं।
ਹੈਂ? हाँ हाँ। ਅੱਛਾ।
हाँ।
ਠੀਕ ਆ।
तू मेरे ऐसे करना, गूगल पे में डाल देना।
डाल देना गूगल में।
हाँ, तो वो डीजल वाली बात किसी को मत करना।
वो नहीं पता।
मैंने महेंद्र का नाम ले दिया।
ਉਹ ਕੋਈ ਨਹੀਂ, ਕੋਈ ਨਹੀਂ, ਡਾਲ ਦਿੰਦੇ ਆ ਪੈਸੇ। ਲੈ, ਹੋ ਗਿਆ।
सरदार, एक बात और बोलनी थी।
ਹਾਂ। ਹਾਂ।
बकरी बुलाए।
ਉਹ ਬੱਕਰਾ, ਉਹ ਸਾਲਿਆ ਬੱਕਰਾ ਗਾ ਉਹ।
हमारी तो बकरी होती है ना, बात तो सेम ही है ना।
ਉਹ ਬੱਕਰਾ ਗਾ, ਮਰੀ ਜਾਂਦਾ।
ਸੁਣੋ ਹੀ।
ਹਾਂ ਜੀ।
ਆਪਣੇ ਨਾ ਪ੍ਰੀਤ ਦਾ ਫੋਨ ਆਇਆ ਸੀ।
ਹਾਂ ਹਾਂ।
ਉਹਨੂੰ ਪੰਦਰਾਂ ਹਜ਼ਾਰ ਰੁਪਏ ਪਾਉਣੇ ਨੇ। ਕਿਵੇਂ ਕ- ਹਾਂ, ਐ ਤਾਂ ਠੀਕ ਆ ਉਹ।
ਊਂ ਤਾਂ ਖੈਰ ਸੁੱਖਾ? ਚੱਲ ਕੋਈ ਗੱਲ ਨਹੀਂ, ਪੈਸੇ ਪਾ ਦਿੰਨੇ ਆ। ਕਹਿਣਾ ਮੈਂ ਰਾਜੂ ਨੂੰ, ਮੈਨੂੰ ਤਾਂ ਪਾਉਣੇ ਨਹੀਂ ਆਉਂਦੇ ਸਾਲੇ, ਕਬੀਰੇ ਨੂੰ ਕਹਿ ਕੇ ਪਵਾ ਦੂਗਾ। ਚੱਲ ਐਂ ਕਰ, ਤੂੰ ਚਾਹ ਲਿਆ, ਮੈਂ ਕਹਿਣਾ ਰਾਜੂ ਨੂੰ।
ਲਿਆਓ।
ਚਾਹ ਲਿਆ ਮੇਰੇ ਪਾ ਦਿੰਨੇ। ਚੱਲ ਲੋੜ ਹੋਊ ਵਿੱਚੋਂ, ਕਹਿਣਾ ਮੈਂ। ਉਹ ਆਉਂਦਾ ਰਾਜੂ, ਸਾਲਾ ਮਸਤ ਆ ਫਿਰਦਾ, ਦੇਖ ਬਈਆ ਯਾਦ ਕਿਵੇਂ ਮਸਤੀ ਐ, ਲੈਂਦੇ ਨੇ ਨਜ਼ਾਰੇ।
सरदार, मैंने कबीरे से अरे उठा लिया।
ਹਾਂ।
हाँ
ਅੱਛਾ ਠੀਕ ਹੈ, ਐਂ ਕਰ, ਚਾਹ ਪਾਣੀ ਆ ਕੇ ਪੀਂ ਤੂੰ।
हाँ।
ਉਹ ਪਹਿਲਾਂ ਪ੍ਰੀਤ ਨੂੰ ਪੈਸੇ ਪਵਾਉਣੇ ਨੇ, ਤੂੰ ਕਬੀਰੇ ਲਵੇ ਇੱਕ ਗੇੜਾ ਹੋਰ ਲਾ ਕੇ ਆ ਜਾ, ਭੱਜ। ਪੈਸੇ ਮੈਨੂੰ ਆਪੇ ਦੂੰ, ਜਾਂ ਕਹਿ ਕੇ ਉਹ ਤੋਂ ਪਵਾ ਕੇ ਆ ਜਾ, ਮੇਰਾ ਪੁੱਤ ਬਣ ਕੇ ਜਾ।
चाय नहीं बनाई हैगी?
ਉਹ ਆ ਕੇ ਪੀ ਲਈ ਨਾਲੇ ਭਈਆ ਜਾਤ ਮਸਤ।
पहले चाय पी लेते।
ਜਾ ਜਾ ਤੂੰ ਪਹਿਲਾਂ ਤੂੰ ਵਗ ਜਾ, ਉਹ ਮੈਂ ਆਪ ਹੀ ਕਹਿ ਦੂੰ ਉਹਨੂੰ।
चल पैसे तो दे दे, पैसे तो दे दे।
ਜਾ ਤੂੰ ਉਹਦੇ ਲਈ ਕਬੀਰੇ ਲਵੇ ਜਾ ਕੇ ਮੇਰੀ ਗੱਲ ਕਰਾ ਦੇ। ਉਹ ਤਾਂ ਸਿਆਣਾ ਸਾਲਾ, ਆਖੇ ਬੜਾ ਲੱਗਦਾ, ਬਾਹਲਾ ਸਿਆਣਾ, ਬਾਹਲਾ ਕੰਮ ਇਹਦਾ, ਬਹੁਤ ਸਿਆਣਾ ਗਾ।
सरदार।
ਹਾਂ, ਉਹ ਤੂੰ ਤਾਂ ਅੱਗ ਦੀ ਨਾਲ ਨਹੀਂ ਮੁੜਿਆ ਹੈ ਓਏ, ਛਿੱਟਾ ਰੇ।
नहीं नहीं सरदार, सरदार ने बोला है पंद्रह हजार डाल दो उसके खाते।
ਹਾਂ ਹਾਂ ਹਾਂ, ਉਹ ਕੋਈ ਨਹੀਂ, ਮੈਂ ਡਾਲ ਦੂੰਗਾ ਯਾਰ।
पंद्रह नहीं, पंद्रह नहीं डालने का, दो हजार मेरे खाते में डालना, मेरे को जरूरत है।
ਹਾਂ, ਉਹ ਕੋਈ ਨਹੀਂ, ਡਾਲ ਦੂੰ ਤੇਰੇ ਨੂੰ ਮੈਂ, ਤੇ ਤੇਰਾ ਉਹਨੂੰ ਕਰ ਦੂੰ ਹੈ, ਡਾਲ ਦੂੰਗਾ ਮੈਂ ਆਪੇ।
डाल देना, सरदार से ले लेना पैसे, पंद्रह हजार ले लेना।
ਉਹ ਕੋਈ ਨਹੀਂ, ਸਾਲੇ ਦਿਹਾੜੀ ਵੀ ਵਧੀਆ ਪਾਉਂਦੇ ਨੇ।
आज साला दिहाड़ी अच्छा हुआ, चार दो हजार उसमें बना दिया, दो हजार उसमें बना लिया। आज दिहाड़ी अच्छा। Yes yes. सरदार, मैंने सारा काम निपटा दिया, मैंने सारा काम निपटा दिया।
ਹਾਂ ਹਾਂ ਰਾਜੂ,
अभी चाय मिल जाएगी, चाय पीने को दिल कर रहा है।
ਚਾਹ ਪਾਣੀ ਪੀ, ਮੇਰੀ ਗੱਲ ਸੁਣ ਧਿਆਨ ਨਾਲ।
हाँ बाबू जी।
ਮੈਂ ਜਾਣਾ ਪ੍ਰੀਤ ਨੂੰ ਲੈਣ, ਮੈਨੂੰ ਰਾਤ ਵੀ ਹੋ ਸਕਦੀ ਆ ਤੇ ਮੈਂ ਹੁਣੇ ਵੀ ਆ ਸਕਦਾ।
हाँ
ਆਪਦਾ ਚਾਹ ਪਾਣੀ ਪੀ, ਸਾਰਾ ਕੰਮ ਨਿਬੇੜ ਕੇ ਆਪਦਾ ਘਰ ਦਾ ਧਿਆਨ ਰੱਖੀ, ਜ਼ਿੰਮੇਵਾਰੀ ਆ ਪੁੱਤ ਤੇਰੀ ਸਾਰੇ ਘਰ ਦੀ।
ठीक है बाबू जी।
ਠੀਕ ਹੈ, ਚੱਲ ਠੀਕ ਹੈ, ਮੈਂ ਜਾਣਾ।
ਧਿਆਨ ਨਾਲ ਜਾਇਓ, ਨਾਲੇ ਪੁੱਤ ਨੂੰ ਠੀਕ ਠਾਕ ਲਿਆਇਓ ਘਰੇ। ਮੇਰਾ ਬਹੁਤ ਮਨ ਕਰਦਾ, ਬਹੁਤ ਟਾਈਮ ਹੋ ਗਿਆ ਉਹਨੂੰ ਮਿਲਿਆ ਨੂੰ।
ਠੀਕ ਹੈ ਸਰਦਾਰ ਜੀ।
आज सरदारनी का गेम बजा देते हैं। सरदार तो साला निकल गया, कोई आज साला गेम बजाएंगे। चल सरदारनी, आज बिहार वाली स्पेशल चाय पी के देखिए।
ਬੱਲੇ ਰਾਜੂ, ਬੜੀ ਸੇਵਾ ਹੋ ਰਹੀ ਹੈ ਮੇਰੇ ਪੁੱਤ ਦੀ ਖੁਸ਼ੀ 'ਚ।
हाँ
ਚਲ
पिए।
ਰਾਜੂ, ਕੀ ਪਾਇਆ ਚਾਹ 'ਚ? ਗਲਾ ਹੀ ਚੀਰਦੀ ਜਾਂਦੀ ਆ।
सरदारनी जी, सल्फास।
ਰਾਜੂ, ਏਦਾਂ ਕਿਉਂ ਕੀਤਾ ਤੂੰ ਸਾਡੇ ਨਾਲ ਧੋਖਾ?
आप लोग तो महल बंगला बनाओ, हम साला खेती करें, आप एसी में बैठो, हम गर्मी में मरे। ऐसा कभी चलता है? गरीब आदमी की कोई सोचता है?
सरदारनी जी, आप मरो, मरो, मरो आज से।
ਰਾਜੂ, ਤੈਨੂੰ ਪੁੱਤ ਸਮਝਿਆ ਸੀ।
मरो। वो तो समझा, ये तो तुम्हारी गलती है ना सरदारनी जी, मरो। ओ, जो लेने आया था वो तो भूल गया।
ਬਈ ਕਿੱਧਰੋਂ ਆਇਆ?
ਉਹ ਯਾਰ ਮੈਂ ਤਾਂ ਮੁੰਡੇ ਨੂੰ ਲੈਣ ਜਾਂਦਾ ਸੀ, ਪਰਸ ਘਰੇ ਭੁੱਲਿਆ।
ਅੱਛਾ, ਠੀਕ, ਚੱਲ ਆ ਜਾ।
ਚੱਲ ਆਇਆ, ਚਾਹ ਪਾਣੀ ਪੀਣੇ ਆਪਾਂ। ਚੱਲ ਹਾਂ, ਚੱਲਦੇ ਆਂ ਜੀ। ਰਾਣੀ, ਰਾਣੀ, ਕੀ ਹੋਇਆ? ਰਾਣੀ, ਕੀ ਹੋ ਗਿਆ?
ਰਾਜੂ।
ਰਾਜੂ, ਆਇਓ ਮੇਰਾ ਰੱਬਾ, ਮੈਨੂੰ ਤਾਂ ਉਹਤੇ ਰੱਬ ਜਿੰਨਾ ਵਿਸ਼ਵਾਸ ਸੀ।
ਉਹ ਰਾਜੂ, ਮੈਂ ਤਾਂ ਤੈਨੂੰ ਪਹਿਲਾਂ ਹੀ ਗੱਲਾਂ ਦੱਸਣ ਲੱਗਾ ਸੀ, ਉਹ ਤਾਂ ਹਰਾਮੀ ਸੀ ਉਹ ਤਾਂ।
ਅੱਛਾ ਜੀ।
ਹਾਂ,
ਮੈਂ ਪੁੱਤ, ਮੈਂ ਪੁੱਤ।
ਰਾਜੂ,
ਉਹ ਹੌਸਲਾ ਰੱਖ, ਹੌਸਲਾ ਰੱਖ, ਕੋਈ ਨਹੀਂ।
ਰਾਣੀ, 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 ਰਾਣੀ,
ਉਹ ਚੱਲ ਆਪਾਂ ਹਸਪਤਾਲ ਲੈ ਕੇ ਚੱਲੀਏ, ਉਹ ਹਸਪਤਾਲ ਲੈ ਕੇ ਚੱਲੀਏ, ਹੌਸਲਾ ਰੱਖ, ਹਸਪਤਾਲ ਲੈ ਕੇ ਚੱਲੀਏ। ਬੰਦਾ ਤਾਂ ਮਰੀ ਜਾਂਦਾ ਇਹਦਾ ਯਾਰ, ਫੇਰ ਕਰ ਲਿਓ। ਚੱਲ ਚੱਲੀਏ ਆ।
ਰਾਣੀ। ਇਹਨਾਂ ਭਈਆਂ ਤੇ ਵਿਸ਼ਵਾਸ ਨਾ ਕਰਿਓ ਵੇ ਲੋਕੋ, ਇਹਨਾਂ ਭਈਆਂ ਤੇ ਵਿਸ਼ਵਾਸ ਨਾ ਕਰਿਓ। ਰਾਣੀ, ਰਾਜੂ।